ਬਹੁਤ ਸੋਹਣਾ ਭਾਈ, ਬਹੁਤ ਸੋਹਣਾ ਵਿਊ ਆ। ਇਹ ਪੰਦਰਾਂ ਰੁਪਈਏ ਪੰਦਰਾਂ ਮਿੰਟ ਦੇ ਹੈਗੇ, ਚਾਰ ਸੌ ਰੁਪਈਆ ਘੁੰਮਣ ਦਾ, ਤੇ ਆਪਣੇ ਅੱਧੇ ਘੰਟੇ ਦਾ ਹੈਗਾ ਸੱਤ ਸੌ ਤੇ ਘੰਟੇ ਦਾ ਹੈਗਾ ਬਾਰਾਂ ਸੌ। ਅਸੀਂ ਅੱਧਾ ਘੰਟਾ ਘੁੰਮਣਾ ਆ, ਨਜ਼ਾਰੇ ਲੈਣੇ ਪੂਰੇ ਹੀ ਚਿੱਲ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਆ ਜੀ? ਅੱਜ ਅਸੀਂ ਚੱਲੇ ਸੀਗੇ ਘੁੰਮਣ ਫਿਰਨ ਕਿਤੇ, ਵਿਹਲੇ ਬੈਠੇ ਸੀਗੇ, ਚਲੋ ਘੁੰਮ ਫਿਰ ਕੇ ਆਈਏ। ਅੱਜ ਤੁਹਾਨੂੰ ਲੈ ਕੇ ਚੱਲਾਂਗੇ ਅਸੀਂ ਭਾਖੜਾ ਡੈਮ। ਭਾਖੜਾ ਡੈਮ ਦੇਖਦੇ ਆ। ਉੱਦਾਂ ਅੱਜ ਸੰਡੇ ਆ, ਬਾਕੀ ਦੇਖੋ ਜਾ ਕੇ ਸੰਡੇ ਨੂੰ ਭਾਖੜਾ ਡੈਮ ਖੁੱਲ੍ਹਾ ਹੁੰਦਾ ਕਿ ਨਹੀਂ, ਹਨਾ। ਉੱਥੇ ਪਰਚੀ ਮਿਲਦੀ ਹੈ ਇੱਕ, ਕਿ ਪਤਾ ਨਹੀਂ ਛੁੱਟੀ ਵੀ ਕਰ ਸਕਦੇ ਆ ਵੀ ਅੱਜ ਸੰਡੇ ਕਰਕੇ ਨਹੀਂ ਵੀ ਜਾਣਦੇ, ਤੇ ਬਾਕੀ ਦੇਖਦੇ ਆ ਭਾਖੜਾ ਡੈਮ ਜਾ ਕੇ। ਫਿਲਹਾਲ ਅਸੀਂ ਗੜ੍ਹਸ਼ੰਕਰ ਆ, ਗੜ੍ਹਸ਼ੰਕਰ ਤੋਂ ਲੱਗ ਜਾਣਾ ਸਾਡਾ ਘੰਟਾ ਕੁ। ਚਲੋ ਚੱਲਦੇ ਆ, ਮਿਲਦੇ ਆ। ਲੈ ਜੀ, ਹਾਂਜੀ ਦੋਸਤੋ, ਆਪਣੀ ਪਹਾੜਾਂ ਦੇ ਵਿੱਚ ਹੋ ਗਈ ਐਂਟਰੀ। ਇਹ ਜਾਂਦਾ ਹੈ ਰਸਤਾ ਸਿੱਧਾ ਝੁੰਗੀਆਂ ਨੂੰ, ਤੇ ਹੁਣ ਅਸੀਂ ਲੇਜ਼ ਖਾਂਦੇ ਪਏ ਸੀਗੇ। ਝੁੰਗੀਆਂ ਨੂੰ ਰਸਤਾ ਜਾਂਦਾ ਆ ਤੇ ਮੂਹਰੇ ਟਰੱਕ ਵੀ ਉੜਿਆ ਪਿਆ ਹਨਾ। ਤੇ ਧੁੱਪ ਵੀ ਅੱਜ ਕਹਿਰ ਦੀ ਆ, ਧੁੱਪ ਤਾਂ ਬਾਹਲੀ ਹੋਈ ਓ ਆ। ਬਾਕੀ ਇੱਧਰ ਦੇਖੋ ਮਾਹੌਲ ਠੰਡਾ ਹੋਵੇ ਜੇ, ਉੱਧਰ ਡੈਮ ਦੇ ਲਾਗੇ ਛਾਗੇ ਤਾਂ ਮਾਹੌਲ ਠੰਡਾ ਹੀ ਹੋਣਾ, ਕਿਉਂਕਿ ਉੱਥੇ ਪਾਣੀ ਬਹੁਤ ਹੋਣਾ ਨਾ, ਉੱਧਰਲੇ ਪਾਸੇ ਮਾਹੌਲ ਠੰਡਾ ਹੀ ਹੋਣਾ ਆ। ਹੁਣ ਟਰੱਕ ਨੂੰ ਅਸੀਂ ਲਈਏ ਸਾਈਡ, ਹੋਰਨ ਮਾਰ ਕੇ ਕਹਿਣਾ ਸਾਨੂੰ ਲੰਘਣ ਦੇ ਭਰਾ ਦਸ ਮਿੰਟ। ਚੱਲ ਮੇਰੇ ਭਾਈ, ਚਲੋ ਆਜੋ, ਮਿਲਦੇ ਆ ਗਾਹਾਂ ਤੁਹਾਨੂੰ। ਦੋਸਤੋ, ਅਸੀਂ ਪਹੁੰਚ ਗਏ ਝੁੰਗੀਆਂ। ਇੱਥੇ ਝੁੰਗੀਆਂ ਖੜੇ ਸੀਗੇ ਅਸੀਂ, ਗੜ੍ਹਸ਼ੰਕਰ ਤੋਂ ਤੁਰੇ, ਸਾਨੂੰ ਭੁੱਖ ਲੱਗੀ ਹੋਈ ਸੀਗੀ ਬਹੁਤ। ਅਸੀਂ ਇੱਥੇ ਝੁੰਗੀਆਂ ਨੰਬਰ ਸੀਗਾ ਸਾਤੋਂ ਬੰਦੇ ਦਾ। ਇਹ ਇਹ ਹੈਗੇ ਪੀਜੇ ਵਾਲੇ, ਕੀ ਨਾ ਇਹਨਾਂ ਦਾ ਬੋਰਡ ਉੱਚਾ ਆ, ਹੁਣ ਮੈਨੂੰ ਗੱਡੀ ਚੋਂ ਦੀਂਦਾ ਨਹੀਂ ਹੈਗਾ। ਇਹਨਾਂ ਦਾ ਸਾਤੋਂ ਨੰਬਰ ਸੀਗਾ, ਅਸੀਂ ਇਹਨਾਂ ਨੂੰ ਫੋਨ ਕਰ ਦਿੱਤਾ ਸੀਗਾ। ਹੁਣ ਇੱਥੋਂ ਸਮਾਨ ਥੋੜ੍ਹਾ ਜਿਹਾ ਪੈਕ ਕਰਾਇਆ ਸੀਗਾ, ਬਰਗਰ, ਫਰੈਂਚ ਫਰਾਈਜ਼। ਹੁਣ ਲੈਣ ਗਿਆ ਮੁੰਡਾ ਅੰਦਰ, ਨਾਲੇ ਖਾਂਦੇ ਪੀਂਦੇ ਜਾਂਦੇ ਆ ਨਾ, ਫਿਰ ਭੁੱਖ ਜਿਹੀ ਬੜੀ ਲੱਗੀ ਹੋਈ ਸੀਗੀ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਵੜਥੜੀ। ਦੇਖੋ ਵੜਥੜੀ, ਉਹ ਬਾਬਾ ਵਿਊ ਵੇਖੋ ਕਿੰਨਾ ਸੋਹਣਾ ਨਾ, ਘੈਂਟ, ਥੱਲੇ ਕਿੰਨਾ ਵਧੀਆ ਚੀਜ਼ ਦੀਦਾ। ਲੈ ਵੀ ਗੱਡੀ ਝੂਮਦੀ ਜਾਂਦੀ। ਲੋ ਤਾਂ ਜੀ, ਲੋ ਨਜ਼ਾਰੇ ਵੜਥੜੀ ਦੇ। ਆ ਇਹਨੂੰ ਕਹਿੰਦੇ ਆ ਜੀ ਕੂਣੀ ਮੋੜ। ਆ ਆ ਦੇਖੋ ਨਾਲੇ ਹੀ ਆ ਮੋੜ, ਇਹ ਪੂਰਾ ਹੀ ਮੁੜ ਗਈ ਗੱਡੀ ਚੱਕ, ਐਨ ਪੂਰੀ ਗੱਡੀ ਦੇ ਸਟੀਅਰਿੰਗ ਘੁਮਾਉਣਾ ਪੈਂਦਾ ਆ। ਆਜੋ ਮਿਲਦੇ ਆ ਗਾਹਾਂ ਹੁਣ ਤੁਹਾਨੂੰ ਜੀ। ਚਲੋ ਲੈ ਵੀ ਅਸੀਂ ਖਾਣ ਪੀਣ ਲਈ ਲਿਆ ਸੀਗਾ ਥੋੜਾ ਜਿਹਾ ਕੁਛ। ਚਲੋ ਅਸੀਂ ਕਿਹਾ ਹੁਣ ਰੁਕਿਓ, ਖਾ ਪੀ ਲਈਏ। ਆ ਬਰਗਰ ਆ, ਇੱਥੇ ਰੱਖ, ਪਹਿਲਾਂ ਦੂਜਾ ਖਾ ਲੈਂਦੇ ਆ ਨਾ। ਲੈ ਵੀ ਬਰਗਰ ਤਾਂ ਐ ਚਿਣ ਚਿਣ ਦਿੱਤੇ, ਵਾਹ ਜੀ ਵਾਹ, ਕਿਉਂਕਿ ਭੁੱਖ ਲੱਗੀ ਹੋ ਸੀਗੀ ਪੂਰੀ ਜੋਰਾਂ ਦੇ ਉੱਤੇ।
ਲੈ ਬਈ, ਆ ਲਓ ਜੀ ਮਿੰਨੀ ਪੀਜ਼ਾ ਛੋਟਾ ਜਿਹਾ, ਦੇਖੋ ਤਾਂ ਚਾਰ ਸਲਾਈਜ਼ ਵਾਲਾ। ਭਾਖੜਾ ਡੈਮ ਰਹਿ ਗਿਆ ਆਪਣਾ ਵੀਹ ਕਿਲੋਮੀਟਰ। ਅਸੀਂ ਨੰਗਲ ਪਹੁੰਚ ਗਿਆ ਫਿਲਹਾਲ ਤੇ ਆਪਣੇ ਵੀਹ ਕਿਲੋਮੀਟਰ ਰਹਿ ਗਿਆ ਭਾਖੜਾ ਡੈਮ। ਦੇਖੋ ਜੀ, ਗੋਲ ਚੌਕ ਕਹਿੰਦੇ ਚੰਡੀਗੜ੍ਹ ਦੇ ਵਿੱਚ ਹੀ ਆ, ਗੋਲ ਚੌਕ ਹਿਮਾਚਲ ਵਿੱਚ ਵੀ ਪਾਏ ਜਾਂਦੇ ਆ। ਇਹ ਵੀ ਗੋਲ ਚੌਂਕਾਂ ਦੀ ਧਰਤੀ ਆ। ਤੇ ਨਾਲ ਦੀ ਨਾਲ ਇਧਰ ਜੰਨਤ ਆ ਪਹਾੜ ਆ। ਜਿਹੜਾ ਚੌਂਕ ਆ, ਇਹ ਹੈਗਾ ਸ਼੍ਰੀ ਗੁਰੂ ਰਵਿਦਾਸ ਚੌਂਕ। ਇਹ ਵੀ ਚੌਂਕ ਬਹੁਤ ਵੱਡਾ ਆ, ਖੁੱਲਾ ਆ। ਇੱਥੋਂ ਸਿੱਧੇ ਅਸੀਂ ਜਾਣਾ, ਇੱਥੋਂ ਸਾਡਾ ਰਹਿ ਗਿਆ ਮੇਰੇ ਖਿਆਲ ਨਾਲ ਦਸ ਪੰਦਰਾਂ ਕਿਲੋਮੀਟਰ ਡੈਮ। ਲੋ ਜੀ, ਆ ਆ ਗਿਆ ਭਾਖੜਾ ਡੈਮ ਤੇ ਗੇਟ ਆ।
ਇੱਥੇ ਫੋਟੋ ਖਿੱਚਣਾ ਮਨਾ ਹੈ। ਉੱਥੇ ਲਿਖਿਆ ਫੋਟੋ ਖਿੱਚਣਾ ਮਨਾ, ਉਹ ਵੀਡੀਓ ਬਣਾਈ ਜਾਂਦੇ।
ਇਹ ਗੇਟ ਆ ਜਿੱਥੇ ਮਤਲਬ ਪਾਣੀ ਛੱਡਦੇ ਆ। ਇਧਰਲੇ ਪਾਸੇ ਉਹਨਾਂ ਜਿਹੜਾ ਗੇਟ ਇਹਨਾਂ ਦੇ ਮੂੰਹ ਖੋਲਦੇ ਹੁੰਦੇ ਆ ਜੋ ਜਦੋਂ ਪਾਣੀ ਛੱਡਣਾ ਹੁੰਦਾ ਦਰਿਆ ਦੇ ਵਿੱਚ। ਆ ਸਾਰਾ ਪਰਲੇ ਪਾਸੇ ਪਿੱਛੇ ਇੱਧਰ ਪਾਣੀ ਦੇ ਨਾਲ ਹੀ ਓਵਰ ਆ, ਪਾਣੀ ਭਰਿਆ ਹੋਇਆ ਆ। ਇੱਧਰ ਹਲੇ ਖਾਲੀ, ਜਿੱਦਾਂ ਪਾਣੀ ਛੱਡਿਆ ਨਹੀਂ, ਕੋਈ ਦਰਵਾਜ਼ਾ ਖੋਲਿਆ ਨਹੀਂ ਹੈਗਾ। ਇੱਧਰਲੀ ਸਾਈਡ ਖੋਲਿਆ ਹੋਇਆ ਦਰਵਾਜ਼ਾ, ਉਹ ਥੱਲੇ ਪਾਣੀ ਜਾਂਦਾ ਪਿਆ। ਭਾਖੜਾ ਡੈਮ ਦੇਖੋ ਜੀ, ਆਹ ਦੇਖੋ ਜੀ ਪਾਣੀ, ਡੈਮ ਦਾ ਪੁਲ ਦੇਖੋ,
ਬਹੁਤ ਸਪੀਡ ਆ ਬਾਈ ਪਾਣੀ ਦੀ, ਆਹ ਦੇਖ।
ਬਹੁਤ ਸਪੀਡ ਦੇ ਨਾਲ ਪਾਣੀ ਜਾ ਰਿਹਾ। ਆਹ ਦੇਖੋ ਬੱਬਾ, ਕਿੰਨੀ ਤੇਜ਼ ਨਿਕਲਦਾ ਪਾਣੀ ਹੈ ਨਾ। ਹੁਣ ਅਸੀਂ ਮੇਨ ਭਾਖੜਾ ਡੈਮ ਉੱਪਰ ਚੱਲਾਂਗੇ ਜਿੱਥੋਂ ਪਾਣੀ ਸਾਰਾ ਹੀ ਆਉਂਦਾ ਹੈ। ਲੈ ਜੀ, ਇੱਧਰ ਹੈਗਾ ਆਪਣਾ ਡੈਮ ਤੇ ਇੱਥੇ ਕੱਟ ਹੁੰਦੀ ਹੈਗੀ ਪਰਚੀ। ਇਹ ਆ ਦਫ਼ਤਰ ਇਹਨਾਂ ਦਾ, ਇੱਥੇ ਪਰਚੀ ਕੱਟ ਹੋਣੀ, ਫੇਰ ਅਸੀਂ ਜਾਣਾ ਗਾਹਾਂ ਨੰਗਲ ਡੈਮ ਦੇਖਣ। ਠੀਕ ਆ ਜੀ, ਆਪਣੀ ਗੱਡੀ ਲਾ ਲਈ ਆ ਇੱਧਰ ਅਸੀਂ।
ਹਾਂਜੀ, ਇੱਥੇ ਬਣਦੀ ਹੈ ਜੀ ਪਰਚੀ ਡੈਮ ਤੇ ਜਾਣ ਦੀ। ਆਹ ਤੁਹਾਨੂੰ ਪਰਚੀ ਮਿਲੂਗੀ ਇੱਥੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ। ਆਧਾਰ ਕਾਰਡ ਲੈ ਕੇ ਮਿਲ ਜਾਂਦੀ ਇੱਥੇ, ਉੱਥੋਂ ਫਿਰ ਜਾਣਾ ਹੁੰਦਾ ਪੈਸੇ।
ਤੇ ਆਪਣੇ ਜਿੰਨੇ ਮੈਂਬਰ ਓਨੇ ਮੈਂਬਰਾਂ ਦੇ ਉਹਨੂੰ ਪੁੱਛਣਾ ਵੀ ਤੁਸੀਂ ਕਿੰਨੇ ਮੈਂਬਰ ਆ, ਇੱਕ ਕਿ ਦੋ। ਜਿੰਨੇ ਮੈਂਬਰ ਓਨੇ ਦੱਸ ਦਿਓ ਤੇ ਬਾਅਦ ਚ ਹੋਣੀ ਜਾਇਓ ਉੱਪਰ। ਗਾਹਾਂ ਨੈਣਾ ਦੇਵੀ ਨੂੰ ਰਸਤਾ ਇੱਧਰੋਂ ਨਿਕਲਦਾ, ਉੱਧਰ ਵੀ ਜਾ ਸਕਦੇ ਜੀ ਜਾਣਾ। ਆਹ ਪਰਚੀ ਭਰ ਲਾਜ਼ਮੀ ਇੱਥੋਂ ਲੈਣੀ ਪੈਣੀ ਹੈ ਜੀ, ਪਾਸ ਤੋਂ ਬਿਨਾਂ ਨਹੀਂ ਜਾ ਸਕਦੇ।
ਕਿਉਂਕਿ ਇਹੀ ਅੱਗੇ ਸੱਤ ਅੱਠ ਵਾਰ ਚੈੱਕ ਹੁੰਦੀ ਹੈ ਅੱਗੇ।
ਇਹ ਗਾਹਾਂ ਦੋ ਚਾਰ ਵਾਰੀ ਜਾਣ ਕੇ ਚੈੱਕ ਕਰਨੀ ਹੈ। ਅੱਗੇ ਪੁਲਿਸ ਮੈਂ ਮੈਂਬਰ ਖੜੇ ਹੁੰਦੇ ਇਹਨਾਂ ਦੇ, ਆਰਮੀ ਵੀ ਹੁੰਦੀ ਆ, ਉਹ ਵੀ ਚੈੱਕ ਕਰਦੇ ਆ। ਬਾਕੀ ਦੇਖੋ, ਚਲੋ ਆਜੋ, ਮਿਲਦੇ ਆ ਗਾਹਾਂ। ਲੋ ਜੀ, ਹੁਣ ਆ ਸਾਡੀ ਤਿਆਰੀ ਆ ਉਧਰ ਨੂੰ ਸਿੱਧੇ ਡੈਮ ਆ ਨੂੰ। ਥੱਲੇ ਲੈ ਚਲੀਏ, ਥੱਲੇ ਦੇ ਪੁਲ ਨਾ ਨੋ ਦਾ ਜੀ। ਇੰਜੋਏ ਵੱਖਰਾ ਹੀ ਹੈ ਇੱਧਰਲਾ। ਬਾਕੀ ਉੱਥੇ ਜਾ ਕੇ ਜਿਹੜੇ ਆਨੰਦ ਆਣੇ ਆ ਨਾ, ਉਹ ਅਲੱਗ ਹੀ ਚੀਜ਼ਾਂ ਆ। ਉੱਥੇ ਤਾਂ ਕਹਿੰਦੇ ਸਾਗ ਨਾਲ ਮੱਕੀ ਦੀ ਰੋਟੀ ਮਿਲਦੀ ਆ, ਮੱਛੀ ਵੀ ਹੋਣੀ ਤਰ੍ਹਾਂ ਤਰ੍ਹਾਂ ਦੀ। ਬੈਲਟ ਲਾ ਲਓ, ਅੱਗੇ ਪੁਲਿਸ ਵੀ ਖੜੀ ਹੈ ਤਰ੍ਹਾਂ ਤਰ੍ਹਾਂ ਦੀ।
ਪਰਚੀ ਦੇਖੀ ਕੀ ਹੈ।
ਜੀ ਇੱਥੇ ਆਪਣੀ ਪਰਚੀ ਚੈੱਕ ਹੋਣੀ ਆ ਨਾ ਕਿਤੇ। ਉਹ ਦੇ ਇੱਥੇ ਪਰਚੀ ਚੈੱਕ ਹੋਣੀ ਆ, ਮੈਂ ਪਰਚੀ ਚੈੱਕ ਕਰਵਾ ਕੇ ਆਉਂਦਾ। ਸਹੀ ਆ। ਲੋ ਜੀ ਦੋਸਤੋ, ਜਿਹੜਾ ਕਾਰਡ ਸਾਨੂੰ ਪਾਸ ਪਿੱਛੋਂ ਮਿਲਿਆ ਤੇ ਉਹ ਇੱਥੇ ਚੈੱਕ ਹੋਣਾ ਆ ਪਾਸ। ਠੀਕ ਆ ਜੀ, ਗਾਹਾਂ ਐਂਟਰੀ ਨਹੀਂ ਤਾਂ ਜਾਣ ਦੇਣਾ। ਲੋ ਜੀ, ਹਾਂਜੀ ਦੋਸਤੋ, ਆ ਪਹੁੰਚ ਚੁੱਕਿਆ ਸੀ ਨੰਗਲ ਡੈਮ। ਦੇਖੋ ਜੀ ਥੱਲੇ ਪਾਣੀ, ਤੇ ਇੱਥੇ ਬਿਜਲੀ ਵੀ ਬਣਦੀ ਆ। ਦੇਖੋ ਜੀ, ਆਹ ਜਿਹੜਾ ਏਰੀਆ ਇੱਥੇ ਸਾਰੇ ਬਿਜਲੀ ਬਣਦੀ ਆ। ਇਹ ਜਿਹੜੀ ਬਿਜਲੀ ਬਣਦੀ ਇਹ ਇੱਥੋਂ ਦਿੱਲੀ ਜਾਂਦੀ ਸਾਰੀ, ਪੰਜਾਬ ਨੂੰ ਨਹੀਂ ਆਪਾਂ ਨੂੰ ਬਿਜਲੀ ਆਉਂਦੀ ਆ। ਤੇ ਆਹ ਹੈਗਾ ਡੈਮ, ਭਾਖੜਾ ਡੈਮ। ਤੇ ਇਹਦੇ ਜਿਹੜੇ ਉੱਪਰਲਾ ਗੇਟ ਆ ਉਹ ਤਾਂ ਘੱਟੇ ਹੀ ਲੋੜ ਪੈਂਦੀ ਆ, ਉਹ ਨਹੀਂ ਖੋਲ੍ਹਦੇ ਹੈਗੇ ਜ਼ਿਆਦਾਤਰ, ਥੱਲੜੇ ਵਾਲੇ ਮੋਸਟਲੀ ਗੇਟ ਉਹੀ ਖੋਲ੍ਹੇ ਜਾਂਦੇ ਆ ਤੇ ਉਹਨਾਂ 'ਚੋਂ ਪਾਣੀ ਛੱਡਿਆ ਜਾਂਦਾ ਆ। ਤੇ ਬਾਕੀ ਗਾਹਾਂ ਜਾ ਕੇ ਤੁਹਾਨੂੰ ਦਿਖਾਲਦੇ ਆ ਕੀ ਹਿਸਾਬ ਕਿਤਾਬ ਆ, ਮਿਲਦੇ ਆ ਗਾਹਾਂ। ਇੱਥੇ ਤੱਕ ਤਾਂ ਬਹੁਤ ਨਜ਼ਾਰਾ ਆ ਰਿਹਾ, ਵਧੀਆ ਹੈ, ਘੁੰਮ ਫਿਰ ਕੇ ਇੰਜੋਏ ਹੋ ਰਿਹਾ ਆ। ਗਾਹਾਂ ਦਿਖਾਲਦੇ ਆ ਤੁਹਾਨੂੰ ਡਿੱਟੋ ਸਾਰਾ ਕੁਝ ਕਿੱਦਾਂ ਆ, ਜਾਣੀ ਕਿ ਡੈਮ ਇੱਥੋਂ ਬਹੁਤ ਵੱਡਾ ਆ ਜੀ। ਦੇਖੋ ਜੀ ਭਾਖੜਾ ਡੈਮ, ਪਾਣੀ ਦੇਖੋ ਕਿੰਨਾ ਆ। ਆਹ ਆ ਮੇਨ ਗੇਟ ਜਿਹੜੇ ਵੱਡੇ ਉੱਪਰ ਚਾਰ ਗੇਟ ਆ ਜੀ ਇਹ। ਇਹ ਜਦੋਂ ਪਾਣੀ ਜ਼ਿਆਦਾ ਅੱਪ ਹੋ ਜਾਂਦਾ ਫੇਰ ਖੋਲ੍ਹਣ ਦੀ ਸੰਭਾਵਨਾ ਬਣਦੀ ਆ, ਨਹੀਂ ਨਹੀਂ ਇਹ ਖੋਲ੍ਹਦੇ। ਦੇਖੋ ਜੀ ਕਿੰਨਾ ਪਾਣੀ ਆ, ਐਨ ਆ ਭਰਿਆ ਹੋਇਆ, ਜੰਨਤ ਹੀ ਬਣੀ ਪਈ ਆ ਜੰਨਤ। ਗਾਹਾਂ ਦੇਖਦੇ ਆ, ਚੱਲਦੇ ਆ, ਬੋਟ ਦੇ ਵਿੱਚ ਲੈਂਦੇ ਆ ਝੂਟੇ। ਲੋ ਜੀ ਦੋਸਤੋ, ਅਸੀਂ ਪਹੁੰਚ ਗਏ ਆ ਭਾਖੜਾ ਡੈਮ। ਹੁਣ ਅਸੀਂ ਜਾਂਦੇ ਪਏ ਆ ਥੱਲੇ ਨੂੰ ਤੁਰ ਕੇ। ਇੱਥੇ ਜ਼ਿਆਦਾਤਰ ਚਿਕਨ ਦੀਆਂ ਹੀ ਦੁਕਾਨਾਂ ਮੋਸਟਲੀ, ਕਿਉਂਕਿ ਡੈਮ 'ਚੋਂ ਮੱਛੀ ਲਿਆ ਕੇ ਫਰਾਈ ਕਰਕੇ ਬਸ ਵੇਚਦੇ ਆ, ਮੀਟ ਦੀ ਜ਼ਿਆਦਾਤਰ ਦੁਕਾਨਾਂ ਆ ਸਾਰੀਆਂ ਚਿਕਨ ਦੀਆਂ। ਉੱਦਾਂ ਜੋ ਮੈਗੀ ਵਗੈਰਾ ਹੋਰ ਵੀ ਫਾਸਟ ਫੂਡ ਸਾਰਾ ਕੁਛ ਹੈਗਾ ਆ, ਜੋ ਮਰਜ਼ੀ ਖਾ ਪੀ ਸਕਦੇ ਆ। ਹੁਣ ਅਸੀਂ ਦੇਖਦੇ ਆ ਥੱਲੇ ਜਾਣਾ। ਲੈ ਵੀ ਦੋਸਤੋ, ਹੁਣ ਅਸੀਂ ਜਾਂਦੇ ਵੇ ਥੱਲੇ ਨੂੰ ਡੈਮ ਦੇਖਣ। ਆਹ ਤਾਂ ਵੀ ਕੰਮ ਇੱਥੇ ਖਰਾਬ ਹੀ ਹੋਇਆ ਲੱਗਦਾ ਇਹਨਾਂ ਦਾ, ਪਹਿਲਾਂ ਬਹੁਤ ਸੋਹਣਾ ਹੁੰਦਾ ਸੀਗਾ ਇੱਥੇ ਐਤਕੀ। ਲੋ ਜੀ, ਲੋ ਆਨੰਦ ਡੈਮ ਦਾ ਆ ਸਾਰਾ ਡੈਮ ਹੀ ਆ ਭਾਖੜਾ ਡੈਮ। ਪਾਣੀ ਘਟਿਆ ਹੋਇਆ ਐਤਕੀ, ਇਹ ਤਾਂ ਪਾਣੀ ਬਹੁਤ ਹੁੰਦਾ ਜ਼ਿਆਦਾ। ਆਹ ਦੇਖੋ ਤਾਂ ਜੀ, ਚੱਕੋ ਜੀ ਮੱਕੀ ਦੀ ਰੋਟੀ ਸਾਗ ਨਾਲ ਵੀ ਖਾ ਸਕਦੇ ਆ ਇੱਥੇ ਜਿਹਨੇ ਖਾਣੀ, ਮੱਕੀ ਦੀ ਰੋਟੀ ਵੀ ਖਾ ਸਕਦੇ ਆ ਸਾਗ ਨਾਲ। ਲੋ ਜੀ, ਪੋਡੇ ਮੋਗੇ, ਰਾਸਤਾ ਹੁਣ ਏਦਾਂ ਹੀ ਆ, ਪਹਾੜੀ ਤੇ ਤੁਰ ਕੇ ਜਾਣਾ ਪੈਣਾ ਥੱਲੇ ਨੂੰ, ਨਜ਼ਾਰੇ ਲੈਂਦੇ। ਉਹ ਬੱਲਿਆਂ ਦੇ ਆਹ ਭਾਊ ਜੀ ਨੇ ਆਣਾ, ਬੂਟ ਬਾਟ ਪਾ ਕੇ ਆਇਓ ਚੰਗੀ ਤਰ੍ਹਾਂ ਕੱਸ ਕੇ, ਕਿਉਂਕਿ ਪਾਣੀ ਉੱਤਰ ਗਿਆ ਬਹੁਤ ਜ਼ਿਆਦਾ ਥੱਲੇ, ਇਸ ਕਰਕੇ ਤੁਰ ਕੇ ਜਾਣਾ ਪੈਣਾ ਥੱਲੇ ਨੂੰ ਆ ਪਹਾੜੀ ਜਿਹੀ ਉੱਤਰ ਕੇ। ਉਹ ਚਲੀਏ। ਦੋ ਤਿੰਨ ਸੌ ਰੁਪਏ ਲੈਣਾ ਨਹੀਂ, ਚਾਰ ਸੌ ਨਹੀਂ। ਆ ਜਾ ਵੇ ਭਾਊ, ਬ੍ਰੇਕ ਵੀ ਨਹੀਂ ਲੱਗਦੀ।
ਭਾਈ, ਆਵਾਜ਼ ਨਹੀਂ ਆਈ ਤੁਹਾਡੀ।
ਠੀਕ ਆ ਵਾ ਭਾਈ, ਬੋਟਿੰਗ ਬੂਟਿੰਗ ਦਾ
ਇਹ ਸੀਲਡ ਤੱਕ ਹੈਗਾ ਏ,
ਕਿੰਨੇ ਬੰਦੇ ਆ?
ਦੋਏ ਜਣੇ ਆ।
ਕਿੰਨਾ ਕੁ ਟਾਈਮ ਘੁੰਮਣਾ? ਪੰਦਰਾਂ ਮਿੰਟ।
ਉਸ ਤੋਂ ਉੱਪਰ ਨਹੀਂ ਹੈ।
ਤੁਸੀਂ ਦੱਸ ਦਿਓ, ਅਸੀਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਦੇਣਾ। ਪੰਦਰਾਂ ਮਿੰਟ।
ਚਾਰ ਸੌ, ਸੱਤ ਸੌ, ਬਾਰਾਂ ਸੌ, ਤਿੰਨ ਰੇਟ ਹੈ।
ਸੱਤ ਸੌ, ਬਾਰਾਂ ਸੌ। ਹਾਂਜੀ ਦੋਸਤੋ, ਲੋ ਜੀ ਮੈਂ ਚੱਲਾ ਘੁੰਮਣ ਬੋਟ ਦੇ ਵਿੱਚ, ਠੀਕ ਆ ਜੀ। ਨਜ਼ਾਰੇ ਆਏ ਪਏ ਆ, ਕੱਲਾ ਹੀ ਐਸ ਵੇਲੇ, ਨਾਲ ਕੋਈ ਨਹੀਂ ਹੈਗਾ, ਕੱਲਾ ਹੀ ਬੈਠਾ ਕਿਸ਼ਤੀ ਦੇ ਉੱਤੇ ਜੀ। ਲੋ ਤਾਂ ਜੀ ਨਜ਼ਾਰੇ ਵੱਜੇ ਪਏ ਆ ਜੀ, ਵਾਹਿਗੁਰੂ ਦੀ ਆ ਮਿਹਰ ਆ। ਦੇਖੋ ਜੀ ਕਿੰਨਾ ਸੋਹਣਾ ਪਾਣੀ, ਬਹੁਤ ਸਾਫ਼ ਆ। ਜਦੋਂ ਅਸੀਂ ਨਾ ਪਹਿਲੀ ਵਾਰੀ ਆਏ ਸੀਗੇ, ਉਸ ਵੇਲੇ ਨਾ ਬਹੁਤ ਜਿੱਦਾਂ ਲਿਫਾਫੇ, ਬੋਤਲਾਂ, ਐਰਾ ਵਗੈਰਾ ਵਿੱਚ ਗੰਦ ਜਿਹਾ ਬਹੁਤ ਸੀਗਾ। ਇਸ ਵੇਲੇ ਤਾਂ ਵਿੱਚ ਪਾਣੀ ਸਾਫ਼ ਆ ਪੂਰਾ ਬੋਟ ਦੇ ਵਿੱਚ। ਲੋ ਤਾਂ ਜੀ ਨਜ਼ਾਰੇ ਵੱਜੇ ਪਏ ਆ। ਕੱਲੇ ਆ ਨਜ਼ਾਰੇ ਲੈਂਦੇ, ਨਾਲ ਭਾਜੀ ਆ, ਭਾਜੀ ਉਹਨਾਂ ਦੇ ਕੋਲ ਜਾਂਦੇ ਆ। ਤੁਹਾਨੂੰ ਭਾਜੀ ਦੇ ਦਰਸ਼ਨ ਕਰਾਉਂਦੇ ਆ ਆਪਣਾ ਭਾਜੀ ਨਾਲ। ਭਾਜੀ ਕਿੱਦਾਂ, ਨਜ਼ਾਰੇ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਆ ਲੈ ਭਾਈ ਦੇ ਕੋਲ ਬਹਿ ਗਏ ਅਸੀਂ ਆ ਕੇ। ਓ ਜੀ ਦੋਸਤੋ, ਨਜ਼ਾਰੇ ਵੱਜੇ ਪਏ ਆ, ਬਹੁਤ ਸੋਹਣਾ ਲੱਗਦਾ ਵਿੱਚ ਘੁੰਮ ਕੇ,
ਉਹ ਘੁੰਮ ਲਿਆ ਦਸ ਮਿੰਟ।
ਐ ਨਾ ਸਾਫ਼ ਜਗ੍ਹਾ। ਲੋ ਤਾਂ ਜੀ ਬੋਟ ਦੇ ਨਜ਼ਾਰੇ ਦੇਖੋ। ਲੋ ਜੀ ਦੋਸਤੋ, ਆਪਣਾ ਹੋ ਗਿਆ ਅੱਧਾ ਘੰਟਾ ਪੂਰਾ ਤੇ ਘੁੰਮ ਫਿਰ ਲਿਆ ਸੀ, ਤੇ ਹੁਣ ਅਸੀਂ ਬੋਟ ਆਪਣੀ ਜਿਹੜੀ ਕਿਸ਼ਤੀ ਆ ਹੁਣ ਚੱਲੀ ਨੱਕੇ ਤੇ, ਤੇ ਹੁਣ ਅਸੀਂ ਜਾਵਾਂਗੇ ਕਿਸ਼ਤੀ ਦੇ ਨੱਕੇ ਤੇ। ਬਥੇਰਾ ਘੁੰਮ ਲਿਆ, ਧੁੱਪ ਵੀ ਬਾੜੀ ਆ ਪਰ ਮਜ਼ਾ ਵੀ ਬਹੁਤ ਆਇਆ, ਆਨੰਦ ਆ ਰਿਹਾ ਪੂਰਾ। ਲੋ ਤਾਂ ਜੀ ਇੰਜੋਏ। ਐਤਕੀ ਪਾਣੀ ਵੀ ਘਟ ਗਿਆ, ਨਹੀਂ ਤਾਂ ਉਹ ਜਿੰਨਾ ਜਿੰਨਾ ਏਰੀਆ ਬੰਜਰ ਜਿਹਾ ਦੀ ਨਾ, ਇੰਨਾ ਇੰਨਾ ਪਾਣੀ ਹੁੰਦਾ ਚੜਿਆ ਆ ਪੂਰਾ। ਪਾਣੀ ਘਟ ਗਿਆ ਐਤਕੀ ਬਹੁਤ।
ਲੈ ਵੀ ਦੋਸਤੋ, ਆਪਾਂ ਆ ਗਏ ਘੁੰਮ ਫਿਰ ਕੇ ਕਿਨਾਰੇ ਤੇ। ਹੁਣ ਆਪਣੀ ਬੋਟ ਕਿਨਾਰੇ ਤੇ ਜਾ ਰਹੀ ਆ। ਆ ਲਓ ਜੀ, ਤੇ ਆਹ ਬੰਦੇ ਚੱਲੇ ਆ ਘੁੰਮਣ। ਇਹ ਵੀ ਆਏ ਉਹ ਦੂਰੋਂ ਦੂਰੋਂ ਘੁੰਮਣ। ਇਹ ਵੀ ਪੰਜਾਬੀ ਬੰਦੇ ਆਪਣੇ। ਲੋ ਜੀ, ਪੰਦਰਾਂ ਮਿੰਟਾਂ ਦਾ ਹੈਗਾ ਚਾਰ ਸੌ ਰੁਪਈਆ ਤੇ ਅੱਧੇ ਘੰਟੇ ਦਾ ਹੈਗਾ ਜੀ ਸੱਤ ਸੌ ਰੁਪਈਆ ਤੇ ਘੰਟੇ ਦਾ ਹੈਗਾ ਬਾਰਾਂ ਸੌ ਰੁਪਈਆ। ਹੁਣ ਅਸੀਂ ਪਹੁੰਚ ਗਏ ਨੱਕੇ ਤੇ ਜੀ। ਆਹ ਲੋ ਦੋਸਤੋ, ਮਜ਼ਾ ਆ ਗਿਆ ਘੁੰਮ ਕੇ, ਪੂਰੇ ਚਿੱਲ। ਲੋ ਜੀ, ਬਾਈ ਹੋ ਗਿਆ ਮੋਹਰੇ। ਚੱਲ ਮੇਰੇ ਭਰਾ, ਛੱਡ ਦੇ ਛਲਾਂਗ, ਮੈਂ ਤੈਨੂੰ ਰੱਸਾ ਸਿੱਟਾਂ। ਏ ਚੱਲ ਬਈ, ਆ ਲੈ ਫੜ ਰੱਸਾ, ਆ ਲੈ ਭਾਜੀ। ਓਕੇ। ਲੋ ਜੀ, ਆਪਾਂ ਪਹੁੰਚ ਗਏ ਧੁਰ, ਝੂਟੇ ਝਾਟੇ ਲੈ ਕੇ ਨਜ਼ਾਰੇ ਨਾਲ। ਹੁਣ ਅਸੀਂ ਲੱਗੇ ਆ ਉਤਰਨ ਥੱਲੇ। ਲੋ ਜੀ ਦੋਸਤੋ, ਇੱਥੇ ਉੱਪਰ ਦੁਕਾਨਾਂ ਵੀ ਆ, ਚਾਹ ਪਾਣੀ ਪੀ ਸਕਦੇ ਆ। ਇੱਕ ਤਾਂ ਮੱਕੀ ਰੋਟੀ, ਸਰੋਂ ਦਾ ਸਾਗ, ਨਜ਼ਾਰੇ ਵੱਜੇ ਪਏ ਆ। ਹਾਂਜੀ ਦੋਸਤੋ, ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਬਲੌਗ? ਤੇ ਅੱਜ ਅਸੀਂ ਗਏ ਸੀਗੇ ਘੁੰਮਣ ਡੈਮ, ਤੁਸੀਂ ਦੇਖ ਹੀ ਲਿਆ ਹੋਣਾ, ਬਹੁਤ ਸੋਹਣਾ ਸੀਗਾ ਉੱਥੇ। ਤੇ ਘੁੰਮਿਆ ਵੀ ਬੋਟ ਦੇ ਵਿੱਚ, ਮਜ਼ੇ ਵੀ ਕੀਤੇ। ਤੇ ਬੋਟ ਦਾ ਤੁਹਾਨੂੰ ਦੱਸੇ ਦਿੱਤਾ ਹੈ ਕੀ ਕੀ ਪ੍ਰਾਈਜ਼ ਆ, ਕਿੰਨਾ ਆ। ਪੰਦਰਾਂ ਮਿੰਟਾਂ ਦਾ ਹੈਗਾ ਆ ਚਾਰ ਸੌ ਰੁਪਈਆ, ਅੱਧੇ ਘੰਟੇ ਦਾ ਸੱਤ ਸੌ ਰੁਪਈਆ, ਘੰਟੇ ਦਾ ਬਾਰਾਂ ਸੌ ਰੁਪਈਆ, ਠੀਕ ਆ ਨਾ ਜੀ। ਤੇ ਪਾਸ ਬਣਾਉਣਾ ਪੈਂਦਾ ਹੈ ਜੇ ਅਸੀਂ ਉੱਥੇ ਜਾਈਏ ਤਾਂ। ਹੁਣ ਮੈਂ ਮੂਹਰੇ ਤਾਂ ਦੇਖ ਰਿਹਾ ਕਿਉਂਕਿ ਮੈਂ ਡਰਾਈਵ ਕਰ ਰਿਹਾ, ਨਾਲ ਦੀ ਨਾਲ ਗੱਡੀ ਵੀ ਚਲਾ ਰਿਹਾ ਆ। ਬਾਕੀ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤੇ ਗਾਹਾਂ ਦੇ ਗਾਹਾਂ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਿਓ ਨਾ ਤੇ ਘੰਟੀ ਵੀ ਵਜਾਉਣਾ ਭੁੱਲਿਓ ਨਾ ਮੇਰਾ ਵੀਰ, ਠੀਕ ਆ। Thank you, love you, ਮਿਲਦੇ next blog, love you all.